ਦੋਸਤੋ, ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਕਲੀਨ ਨਾਮ ਦੇ ਇੱਕ ਆਦਮੀ ਤੋਂ ਜੋ ਸੜਕਾਂ ਤੋਂ ਕੂੜਾ ਚੱਕਣ ਦਾ ਕੰਮ ਕਰਦਾ ਸੀ। ਉਹ ਅਜਿਹੇ ਸ਼ਹਿਰ ਵਿੱਚ ਰਹਿੰਦਾ ਸੀ ਜਿੱਥੇ ਕਈ ਗੁੰਡੇ ਮਵਾਲੀ ਖੁੱਲ੍ਹੇਆਮ ਗੁੰਡਾਗਰਦੀ ਕਰਦੇ ਸੀ। ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਕਲੀਨ ਅਕਸਰ ਕੂੜੇ ਦਾ ਢੇਰ ਤੋਂ ਕੁਝ ਟੁੱਟਿਆ ਫੁੱਟਿਆ ਸਮਾਨ ਕੱਢ ਲੈਂਦਾ ਸੀ। ਉਸ ਦੀ ਥੋੜ੍ਹੀ ਮੁਰੰਮਤ ਕਰਕੇ ਉਹ ਆਪਣੇ ਦੋਸਤ ਦੀ ਦੁਕਾਨ ਉੱਤੇ ਵੇਚ ਦਿੰਦਾ। ਇਸੇ ਤਰ੍ਹਾਂ ਉਹ ਆਪਣੇ ਗੁਜ਼ਾਰੇ ਲਈ ਥੋੜ੍ਹੇ ਪੈਸੇ ਕਮਾ ਲੈਂਦਾ ਸੀ। ਕਲੀਨ ਦਾ ਆਪਣੀ ਪਤਨੀ ਨਾਲ ਤਲਾਕ ਹੋ ਗਿਆ ਸੀ ਤੇ ਉਸ ਤੋਂ ਬਾਅਦ ਉਹ ਇੱਕ ਵਰਕਸ਼ਾਪ ਵਿੱਚ ਰਹਿਣ ਲੱਗ ਪਿਆ ਸੀ। ਉਸ ਦੀ ਇੱਕ ਬੇਟੀ ਵੀ ਸੀ ਜੋ ਕਾਫੀ ਸਮੇਂ ਪਹਿਲਾਂ ਇੱਕ ਬਿਮਾਰੀ ਕਰਕੇ ਮਰ ਗਈ ਸੀ। ਉਹ ਆਪਣੀ ਬੇਟੀ ਨੂੰ ਕਾਫੀ ਯਾਦ ਕਰਦਾ ਸੀ ਤੇ ਉਹਦੀਆਂ ਯਾਦਾਂ ਕਲੀਨ ਨੂੰ ਹਰ ਪਲ ਪਰੇਸ਼ਾਨ ਕਰਦੀਆਂ ਰਹਿੰਦੀਆਂ। ਇਸੇ ਵਜ੍ਹਾ ਤੋਂ ਉਹ ਆਪਣੇ ਪੜੋਸ ਵਿੱਚ ਰਹਿਣ ਵਾਲੀ ਡਿਆਂਡਾ ਨਾਮ ਦੀ ਕੁੜੀ ਦਾ ਖਾਸ ਧਿਆਨ ਰੱਖਣ ਲੱਗਿਆ। ਡਿਆਂਡਾ ਇੱਕ ਅਨਾਥ ਕੁੜੀ ਹੈ ਜੋ ਆਪਣੀ ਦਾਦੀ ਨਾਲ ਰਹਿੰਦੀ ਸੀ। ਕਲੀਨ ਨੂੰ ਉਸ ਵਿੱਚ ਆਪਣੀ ਬੇਟੀ ਦੀ ਝਲਕ ਦਿਖਾਈ ਦਿੰਦੀ ਸੀ ਤੇ ਉਸ ਦਾ ਖਿਆਲ ਰੱਖ ਕੇ ਉਹ ਆਪਣੀ ਬੇਟੀ ਦੀ ਮੌਤ ਦਾ ਪਸ਼ਚਾਤਾਪ ਕਰ ਲੈਂਦਾ ਸੀ। ਦੂਜੇ ਪਾਸੇ ਆਪਾਂ ਮਾਈਕਲ ਨਾਮ ਦੇ ਇੱਕ ਆਦਮੀ ਨੂੰ ਵੇਖਦੇ ਹਾਂ ਜੋ ਜੇਲ੍ਹ ਦੇ ਦਰਵਾਜ਼ੇ ਦੇ ਬਾਹਰ ਖੜਾ ਆਪਣੇ ਬੇਟੇ ਮਿੱਕੀ ਦਾ ਇੰਤਜ਼ਾਰ ਕਰ ਰਿਹਾ ਸੀ। ਅਸਲ ਵਿੱਚ ਉਹਦਾ ਮੁੰਡਾ ਜੇਲ੍ਹ ਤੋਂ ਰਿਹਾ ਹੋਣ ਵਾਲਾ ਹੈ, ਪਰ ਉਦੋਂ ਹੀ ਮਿੱਕੀ ਦੇ ਦੋਸਤ ਉਸ ਨੂੰ ਲੈਣ ਉੱਥੇ ਆ ਗਏ। ਪਰ ਮਿੱਕੀ ਨੇ ਆਪਣੇ ਪਿਤਾ ਦੀ ਬਜਾਏ ਆਪਣੇ ਦੋਸਤਾਂ ਨਾਲ ਜਾਣਾ ਠੀਕ ਸਮਝਿਆ। ਮਿੱਕੀ ਦੇ ਇਸ ਵਰਤਾਵ ਤੋਂ ਮਾਈਕਲ ਨੂੰ ਕਾਫੀ ਗੁੱਸਾ ਆਇਆ, ਪਰ ਉਹਨੇ ਫੇਰ ਵੀ ਇਹਨੂੰ ਨਜ਼ਰ ਅੰਦਾਜ਼ ਕਰ ਦਿੱਤਾ। ਫਿਰ ਸ਼ਾਮ ਨੂੰ ਜਦੋਂ ਕਲੀਨ ਉਸ ਇਲਾਕੇ ਤੋਂ ਕੂੜਾ ਚੱਕ ਰਿਹਾ ਸੀ ਤਾਂ ਉਸਨੇ ਮਾਈਕਲ ਤੇ ਉਹਦੇ ਆਦਮੀਆਂ ਨੂੰ ਮਾਈਕਲ ਦੇ ਰੈਸਟੋਰੈਂਟ ਦੇ ਬਾਹਰ ਕੁਝ ਗਲਤ ਕੰਮ ਕਰਦੇ ਦੇਖਿਆ। ਹੋਰ ਤਾਂ ਹੋਰ ਉਸ ਸਮੇਂ ਮਾਈਕਲ ਤੇ ਉਹਦੇ ਆਦਮੀਆਂ ਕੋਲ ਕਈ ਖਤਰਨਾਕ ਹਥਿਆਰ ਵੀ ਸਨ, ਪਰ ਮਾਈਕਲ ਕੋਈ ਮੁਸੀਬਤ ਮੋਲ ਨਹੀਂ ਸੀ ਲੈਣਾ ਚਾਹੁੰਦਾ, ਇਸ ਲਈ ਉਹ ਚੁੱਪਚਾਪ ਆਪਣਾ ਕੰਮ ਕਰਦਾ ਰਿਹਾ। ਅਸਲ ਵਿੱਚ ਉਹ ਇੱਕ ਰੈਸਟੋਰੈਂਟ ਚਲਾਉਣ ਦੇ ਨਾਲ-ਨਾਲ ਗੈਰ ਕਾਨੂੰਨੀ ਧੰਦਾ ਵੀ ਕਰਦਾ ਸੀ। ਉਹ ਚਾਈਨਾ ਤੋਂ ਆਏ ਡਰੱਗਜ਼ ਨੂੰ ਆਪਣੇ ਇਲਾਕੇ ਅੰਦਰ ਖੁੱਲ੍ਹੇਆਮ ਵੇਚ ਕੇ ਪੈਸਾ ਕਮਾਇਆ ਕਰਦਾ ਸੀ। ਇਹ ਡਰੱਗਜ਼ ਮੱਛੀਆਂ ਅੰਦਰ ਲੁਕਾ ਕੇ ਲਿਆਏ ਜਾਂਦੇ ਸਨ। ਫਿਰ ਮਾਈਕਲ ਡਰੱਗਜ਼ ਕੱਢ ਕੇ ਮੱਛੀਆਂ ਬਾਜ਼ਾਰ ਵਿੱਚ ਵੇਚ ਦਿੰਦਾ ਸੀ। ਉਸ ਰਾਤ ਮਾਈਕਲ ਥੋੜ੍ਹੇ ਗੁੱਸੇ ਵਿੱਚ ਸੀ ਕਿਉਂਕਿ ਚਾਈਨਾ ਤੋਂ ਜੋ ਮਾਲ ਆਇਆ ਸੀ ਉਹ ਮਾਈਕਲ ਦੀਆਂ ਸ਼ਰਤਾਂ ਮੁਤਾਬਕ ਨਹੀਂ ਸੀਗਾ ਤੇ ਇਸ ਨਾਲ ਮਾਈਕਲ ਦਾ ਪੱਕਾ ਘਾਟਾ ਹੋਣ ਵਾਲਾ ਹੈ। ਖੈਰ, ਅਗਲੀ ਸਵੇਰ ਕਲੀਨ ਨੇ ਡਿਆਂਡਾ ਨੂੰ ਤੁਰ ਕੇ ਸਕੂਲ ਜਾਂਦੇ ਹੋਏ ਦੇਖਿਆ। ਡਿਆਂਡਾ ਨੇ ਉਹਨੂੰ ਦੱਸਿਆ ਕਿ ਹੁਣ ਉਹਨਾਂ ਦੇ ਮੁਹੱਲੇ ਵਿੱਚ ਸਕੂਲ ਬੱਸ ਨਹੀਂ ਆਉਂਦੀ ਤੇ ਉਹਦੀ ਦਾਦੀ ਦੀ ਗੱਡੀ ਖਰਾਬ ਹੋ ਗਈ ਹੈ, ਇਸ ਲਈ ਉਹਨੂੰ ਹੁਣ ਤੁਰ ਕੇ ਹੀ ਸਕੂਲ ਜਾਣਾ ਪਵੇਗਾ। ਇਹ ਸੁਣ ਕੇ ਕਲੀਨ ਨੇ ਕਿਹਾ ਕਿ ਉਹ ਉਹਨੂੰ ਸਕੂਲ ਛੱਡ ਆਵੇਗਾ। ਉੱਥੋਂ ਵਾਪਸ ਆ ਕੇ ਕਲੀਨ ਨੇ ਆਪਣੀ ਬੇਟੀ ਦੀ ਸਾਈਕਲ ਕੱਢੀ ਤੇ ਡਿਆਂਡਾ ਦੇ ਘਰ ਦੇ ਬਾਹਰ ਰੱਖ ਦਿੱਤੀ, ਪਰ ਡਿਆਂਡਾ ਦੀ ਦਾਦੀ ਐਥੇਲ ਨੇ ਉਹਨੂੰ ਇਹ ਕਰਦੇ ਹੋਏ ਦੇਖ ਲਿਆ ਤੇ ਉਹ ਫੌਰਨ ਘਰ ਤੋਂ ਬਾਹਰ ਆ ਗਈ। ਉਸਨੇ ਕਲੀਨ ਨੂੰ ਪੁੱਛਿਆ ਕਿ ਆਖਰ ਉਸ ਨੂੰ ਉਹਦੀ ਪੋਤੀ ਨਾਲ ਇੰਨਾ ਲਗਾਵ ਕਿਉਂ ਹੈ। ਇਸ ਤੇ ਕਲੀਨ ਨੇ ਸਿਰਫ ਇੰਨਾ ਹੀ ਕਿਹਾ ਕਿ ਇਸ ਨਾਲ ਉਹਨੂੰ ਆਪਣੀ ਗਲਤੀ ਤੇ ਥੋੜਾ ਘੱਟ ਪਛਤਾਵਾ ਹੁੰਦਾ ਹੈ। ਇਹ ਸੁਣ ਕੇ ਐਥੇਲ ਨੇ ਕਿਹਾ ਕਿ ਉਹ ਦਿਲ ਦਾ ਕਾਫੀ ਚੰਗਾ ਆਦਮੀ ਹੈ। ਉੱਥੇ ਹੀ ਦੂਜੇ ਪਾਸੇ ਮਾਈਕਲ ਇਲਾਕੇ ਵਿੱਚ ਨਸ਼ਾ ਵੇਚਣ ਵਿੱਚ ਜੁਟਿਆ ਹੋਇਆ ਸੀ, ਪਰ ਚਾਈਨਾ ਤੋਂ ਇੱਕ ਵਾਰ ਫੇਰ ਬੇਕਾਰ ਮਾਲ ਆਉਣ ਤੇ ਉਸ ਦਾ ਪਾਰਾ ਚੜ੍ਹ ਗਿਆ। ਉਹ ਆਪਣੇ ਆਪ ਤੇ ਕਾਬੂ ਨਹੀਂ ਕਰ ਸਕਿਆ ਤੇ ਉਸਨੇ ਗੁੱਸੇ ਵਿੱਚ ਕੋਰੀਅਰ ਵਾਲੇ ਨੂੰ ਬੁਰੀ ਤਰ੍ਹਾਂ ਕੁੱਟ-ਕੁੱਟ ਕੇ ਮਾਰ ਦਿੱਤਾ।
ਮਿੱਕੀ ਨੇ ਇਹ ਸਭ ਆਪਣੀਆਂ ਅੱਖਾਂ ਨਾਲ ਦੇਖਿਆ ਤੇ ਆਪਣੇ ਪਿਤਾ ਦੀ ਦਰਿੰਦਗੀ ਦੇਖ ਕੇ ਉਹ ਉੱਥੇ ਦਾ ਉੱਥੇ ਸੁੰਨ ਹੋ ਗਿਆ। ਮਾਈਕਲ ਕਾਫੀ ਖੂੰਖਾਰ ਗੈਂਗਸਟਰ ਸੀ, ਉਸ ਤੋਂ ਸ਼ਹਿਰ ਦੇ ਸਾਰੇ ਗੁੰਡੇ ਡਰਦੇ ਸਨ। ਹੋਰ ਤਾਂ ਹੋਰ ਉਹਦਾ ਸ਼ਹਿਰ ਵਿੱਚ ਕਾਫੀ ਦਬਦਬਾ ਸੀ, ਇਸੇ ਕਰਕੇ ਉਹ ਦਿਨ ਦਿਹਾੜੇ ਵੀ ਕਿਸੇ ਦਾ ਖੂਨ ਕਰਨ ਤੋਂ ਨਹੀਂ ਘਬਰਾਇਆ। ਫਿਰ ਉਸ ਰਾਤ ਜਦੋਂ ਕਲੀਨ ਮਾਈਕਲ ਦੇ ਰੈਸਟੋਰੈਂਟ ਦਾ ਕੂੜਾ ਚੱਕਣ ਆਇਆ ਤਾਂ ਹਰ ਜਗ੍ਹਾ ਬਦਬੂ ਤੇ ਖੂਨ ਦੇ ਨਿਸ਼ਾਨ ਦੇਖ ਕੇ ਉਸ ਤੋਂ ਰਿਹਾ ਨਾ ਗਿਆ। ਉਸ ਨੇ ਲੱਭਣ ਦੀ ਕੋਸ਼ਿਸ਼ ਕੀਤੀ ਕਿ ਆਖਰ ਇਹ ਬਦਬੂ ਆ ਕਿੱਥੋਂ ਰਹੀ ਹੈ, ਪਰ ਉਦੋਂ ਹੀ ਪਿੱਛੇ ਤੋਂ ਮਾਈਕਲ ਆ ਗਿਆ। ਉਸ ਨੇ ਕਲੀਨ ਨੂੰ ਕੁਝ ਪੈਸੇ ਦੇ ਕੇ ਖੂਨ ਦੇ ਨਿਸ਼ਾਨ ਸਾਫ਼ ਕਰਨ ਲਈ ਕਿਹਾ, ਪਰ ਕਲੀਨ ਇਸ ਮਾਮਲੇ ਵਿੱਚ ਨਹੀਂ ਪੈਣਾ ਚਾਹੁੰਦਾ ਸੀ, ਇਸ ਲਈ ਉਹਨੇ ਸਾਫ਼ ਮਨਾ ਕਰ ਦਿੱਤਾ ਤੇ ਆਪਣਾ ਕੰਮ ਕਰਨ ਲੱਗ ਪਿਆ। ਫੇਰ ਕੁਝ ਦਿਨ ਬਾਅਦ ਜਦੋਂ ਕਲੀਨ ਕੰਮ ਤੇ ਜਾ ਰਿਹਾ ਸੀ ਤਾਂ ਉਸ ਦੀ ਗੱਡੀ ਸੜਕ ਦੇ ਵਿੱਚੋਂ ਵਿੱਚ ਖਰਾਬ ਹੋ ਗਈ। ਕੁਝ ਦੇਰ ਬਾਅਦ ਉਹਨੂੰ ਇੱਕ ਆਦਮੀ ਦਿਖਾਈ ਦਿੱਤਾ ਜਿਹਦੇ ਪਿੱਛੇ ਕਈ ਗੁੰਡੇ ਪਏ ਹੋਏ ਸਨ। ਉਹਨਾਂ ਗੁੰਡਿਆਂ ਨੇ ਉਹਨੂੰ ਘੇਰ ਲਿਆ ਤੇ ਇੱਕ ਸੁੰਨਸਾਨ ਜਗ੍ਹਾ ਉੱਤੇ ਲੈ ਗਏ। ਇਸ ਤੋਂ ਬਾਅਦ ਉਹਨਾਂ ਨੇ ਮਿਲ ਕੇ ਉਸ ਨੂੰ ਬੁਰੀ ਤਰ੍ਹਾਂ ਕੁੱਟਣਾ ਸ਼ੁਰੂ ਕਰ ਦਿੱਤਾ। ਇਹ ਦੇਖ ਕੇ ਕਲੀਨ ਨੇ ਫੌਰਨ ਉਸ ਆਦਮੀ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਪਿੱਛੇ ਤੋਂ ਇੱਕ ਗੁੰਡੇ ਨੇ ਉਸ ਦੇ ਸਿਰ ਤੇ ਜ਼ੋਰਦਾਰ ਵਾਰ ਕਰ ਦਿੱਤਾ ਤੇ ਉਹ ਉੱਥੇ ਹੀ ਬੇਹੋਸ਼ ਹੋ ਗਿਆ। ਕੁਝ ਸਮੇਂ ਬਾਅਦ ਜਦੋਂ ਕਲੀਨ ਦੀ ਅੱਖ ਖੁੱਲੀ ਤਾਂ ਉਹ ਇੱਕ ਹਸਪਤਾਲ ਵਿੱਚ ਸੀ। ਬਾਅਦ ਵਿੱਚ ਉਸ ਨੂੰ ਡਾਕਟਰ ਨੇ ਦੱਸਿਆ ਕਿ ਬੇਟਾ, ਕਿਸਮਤ ਸੀ ਤੇਰੀ, ਬਚ ਗਿਆ, ਨਹੀਂ ਤਾਂ ਜਿੰਨੀ ਗਹਿਰੀ ਸੱਟ ਤੇਰੇ ਲੱਗੀ ਸੀ ਮੌਕੇ ਤੇ ਹੀ ਫੁੱਲ ਪੈ ਜਾਣੇ ਸੀ ਤੇਰੇ। ਫਿਰ ਡਾਕਟਰ ਨੇ ਉਹਨੂੰ ਉੱਥੇ ਹੀ ਰਹਿ ਕੇ ਕੁਝ ਦਿਨ ਦਵਾਈ ਲੈਣ ਦੀ ਸਲਾਹ ਦਿੱਤੀ, ਪਰ ਕਲੀਨ ਉੱਠ ਕੇ ਸਿੱਧਾ ਆਪਣੇ ਘਰ ਆ ਗਿਆ। ਰਸਤੇ ਵਿੱਚ ਉਹਨੂੰ ਡਿਆਂਡਾ ਦਿਖਾਈ ਦਿੱਤੀ ਜੋ ਕੁਝ ਟਪੋਰੀ ਮੁੰਡਿਆਂ ਨਾਲ ਖੜੀ ਸੀ। ਕਲੀਨ ਨੂੰ ਉਹਦੀ ਫਿਕਰ ਸੀ, ਇਸ ਲਈ ਉਹਨੇ ਡਿਆਂਡਾ ਨੂੰ ਆਪਣੇ ਨਾਲ ਘਰ ਚੱਲਣ ਲਈ ਕਿਹਾ, ਪਰ ਡਿਆਂਡਾ ਨੇ ਪੁੱਠਾ ਜਵਾਬ ਦਿੰਦੇ ਹੋਏ ਕਿਹਾ ਵੀ ਦੇਖ ਅੰਕਲ, ਤੂੰ ਮੇਰਾ ਬਾਪ ਨਹੀਂ ਹੈਗਾ, ਠੀਕ ਹੈ ਨਾ, ਇਸ ਲਈ ਬਾਪ ਬਣਨ ਦੀ ਕੋਸ਼ਿਸ਼ ਵੀ ਨਾ ਕਰੋ ਤਾਂ ਚੰਗਾ ਰਹੇਗਾ। ਇਸ ਤੋਂ ਬਾਅਦ ਉਹਨਾਂ ਮੁੰਡਿਆਂ ਨੇ ਵੀ ਕਲੀਨ ਨਾਲ ਪੰਗਾ ਲੈਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਪਹਿਲਾਂ ਹੀ ਡਿਆਂਡਾ ਉਸ ਦੇ ਨਾਲ ਚੱਲਣ ਨੂੰ ਰਾਜ਼ੀ ਨਹੀਂ ਸੀ, ਪਰ ਕਲੀਨ ਨਾਲ ਉਹਨਾਂ ਦਾ ਵਰਤਾਵ ਦੇਖ ਕੇ ਉਹਦੀ ਗੱਲ ਮੰਨ ਉਹਦੇ ਨਾਲ ਹੀ ਘਰ ਵਾਪਸ ਆ ਗਈ। ਉਧਰ ਦੂਜੇ ਪਾਸੇ ਮਾਈਕਲ ਦੀ ਆਪਣੇ ਮੁੰਡੇ ਨਾਲ ਬਹਿਸ ਹੋ ਰਹੀ ਸੀ, ਕਿਉਂਕਿ ਮਿੱਕੀ ਨੂੰ ਆਪਣੇ ਬਾਪ ਦਾ ਬਿਜ਼ਨਸ ਅੱਗੇ ਵਧਾਉਣ ਤੋਂ ਜ਼ਿਆਦਾ ਆਪਣੇ ਦੋਸਤਾਂ ਨਾਲ ਬਾਂਦਰ ਕਿੱਲਾ ਖੇਡਣ ਵਿੱਚ ਦਿਲਚਸਪੀ ਸੀ। ਬਿਜ਼ਨਸ ਅੱਗੇ ਵਧਾਉਣ ਨੂੰ ਤਾਂ ਐਵੇਂ ਬੋਲ ਰਿਹਾ ਜਿਵੇਂ ਕਾਲੂ ਆੜ੍ਹਤੀਆ ਹੋਵੇ। ਖੈਰ, ਮਾਈਕਲ ਇਸ ਗੱਲ ਤੋਂ ਕਾਫੀ ਗੁੱਸਾ ਸੀ। ਫਿਰ ਉਹਨਾਂ ਦੀ ਬਹਿਸ ਇੰਨੀ ਵੱਧ ਗਈ ਕਿ ਮਿੱਕੀ ਨੇ ਚਾਕੂ ਲੈ ਕੇ ਆਪਣੇ ਬਾਪ ਨੂੰ ਧਮਕਾਇਆ ਤੇ ਕਹਿਣ ਲੱਗਿਆ ਕਿ ਉਹ ਹੁਣ ਆਪਣੇ ਦੋਸਤਾਂ ਖਿਲਾਫ ਇੱਕ ਸ਼ਬਦ ਹੋਰ ਨਹੀਂ ਸੁਣੇਗਾ। ਉਸ ਰਾਤ ਮਿੱਕੀ ਆਪਣੇ ਘਰ ਤੋਂ ਭੱਜ ਗਿਆ। ਉਧਰ ਕਲੀਨ ਨੂੰ ਇੱਕ ਖਾਲੀ ਘਰ ਦੇ ਬਾਹਰ ਡਿਆਂਡਾ ਦੀ ਸਾਈਕਲ ਦਿਖਾਈ ਦਿੱਤੀ। ਇਹ ਉਹੀ ਜਗ੍ਹਾ ਸੀ ਜਿੱਥੇ ਉਹ ਲਫੰਗੇ ਮੁੰਡੇ ਅਕਸਰ ਆਪਣਾ ਅੱਡਾ ਬਣਾ ਕੇ ਬੈਠੇ ਰਹਿੰਦੇ ਸਨ। ਜਦੋਂ ਕਲੀਨ ਅੰਦਰ ਗਿਆ ਤਾਂ ਉਸਨੇ ਦੇਖਿਆ ਕਿ ਉਹ ਲੋਕ ਡਿਆਂਡਾ ਨੂੰ ਜ਼ਬਰਦਸਤੀ ਡਰੱਗਜ਼ ਤੇ ਸ਼ਰਾਬ ਦੇ ਕੇ ਉਸ ਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕਰ ਰਹੇ ਸਨ। ਹੋਰ ਤਾਂ ਹੋਰ ਉਹਨਾਂ ਨੇ ਇਸ ਦੀ ਵੀਡੀਓ ਵੀ ਬਣਾਈ ਤੇ ਵਾਇਰਲ ਕਰਨ ਦੀ ਧਮਕੀ ਦੇਣ ਲੱਗੇ। ਉਦੋਂ ਕਲੀਨ ਨੇ ਫਿਰ ਬਿਨਾਂ ਕੁਝ ਸੋਚੇ ਲੋਹੇ ਦਾ ਇੱਕ ਪੈਪ ਚੁੱਕਿਆ ਤੇ ਉਹਨਾਂ ਲਫੰਗਿਆਂ ਨੂੰ ਕੁੱਟ-ਕੁੱਟ ਕੇ ਉਹਨਾਂ ਦੀ ਹੱਡੀ ਪਸਲੀ ਇੱਕ ਕਰ ਦਿੱਤੀ। ਇਹਨਾਂ ਸਾਰਿਆਂ ਨੂੰ ਕੁੱਟਣ ਤੋਂ ਬਾਅਦ ਕਲੀਨ ਨੇ ਦੇਖਿਆ ਕਿ ਮਾਈਕਲ ਦਾ ਮੁੰਡਾ ਮਿੱਕੀ ਕਾਫੀ ਜ਼ਿਆਦਾ ਜ਼ਖਮੀ ਹੋ ਗਿਆ ਸੀ, ਪਰ ਕਲੀਨ ਨੇ ਫੌਰਨ ਡਿਆਂਡਾ ਨੂੰ ਉਠਾਇਆ ਤੇ ਕਿਸੇ ਨੂੰ ਖਬਰ ਲੱਗਣ ਤੋਂ ਪਹਿਲਾਂ ਹੀ ਉੱਥੋਂ ਨਿਕਲ ਗਿਆ। ਆਖਰਕਾਰ ਮਿੱਕੀ ਕਈ ਦਿਨ ਤੱਕ ਹਸਪਤਾਲ ਰਹਿਣ ਤੋਂ ਬਾਅਦ ਆਪਣੇ ਘਰ ਵਾਪਸ ਆਇਆ।
ਜਿਹੜੇ ਡਾਕਟਰ ਨੇ ਉਹਦਾ ਇਲਾਜ ਕੀਤਾ ਸੀ, ਉਸਨੇ ਮਾਈਕਲ ਨੂੰ ਦੱਸਿਆ ਕਿ ਮਿੱਕੀ ਦਾ ਸਰੀਰ ਤਾਂ ਠੀਕ ਹੋ ਜਾਵੇਗਾ, ਪਰ ਉਹਦਾ ਚਿਹਰਾ ਕਦੇ ਪਹਿਲਾਂ ਵਰਗਾ ਨਹੀਂ ਹੋ ਸਕੇਗਾ, ਕਿਉਂਕਿ ਉਹਦੇ ਜ਼ਖਮ ਬਹੁਤ ਜ਼ਿਆਦਾ ਗਹਿਰੇ ਸੀ। ਇਸ ਨੂੰ ਠੀਕ ਕਰਨ ਦਾ ਬਸ ਇੱਕੋ ਹੀ ਤਰੀਕਾ ਸੀ, ਪਲਾਸਟਿਕ ਸਰਜਰੀ। ਹੋਰ ਤਾਂ ਹੋਰ ਉਹਦੇ ਵੋਕਲ ਕੋਰਡਸ ਖਰਾਬ ਹੋ ਜਾਣ ਕਰਕੇ ਹੁਣ ਮਿੱਕੀ ਕਦੇ ਬੋਲ ਵੀ ਨਹੀਂ ਸੀ ਸਕੇਗਾ। ਇਸ ਲਈ ਡਾਕਟਰ ਨੇ ਫੌਰਨ ਆਪਰੇਸ਼ਨ ਕਰਨ ਦੀ ਸਲਾਹ ਦਿੱਤੀ ਉਹਨੂੰ, ਨਹੀਂ ਤਾਂ ਮਿੱਕੀ ਦੀ ਹਾਲਤ ਹੋਰ ਵਿਗੜ ਸਕਦੀ ਹੈ। ਪਰ ਮਾਈਕਲ ਨੂੰ ਤਾਂ ਮੰਨੋ ਆਪਣੇ ਬੇਟੇ ਦੀ ਕੋਈ ਪਰਵਾਹ ਹੀ ਨਹੀਂ ਸੀਗੀ। ਉਸਨੇ ਮਿੱਕੀ ਨੂੰ ਇਸ ਤਰ੍ਹਾਂ ਹੀ ਛੱਡ ਦਿੱਤਾ ਤਾਂ ਜੋ ਉਹਨੂੰ ਆਪਣੇ ਪਿਤਾ ਦੀ ਗੱਲ ਨਾ ਮੰਨਣ ਦੀ ਸਜ਼ਾ ਮਿਲ ਸਕੇ। ਫਿਰ ਕੁਝ ਦਿਨ ਬਾਅਦ ਫਰੈਂਕ ਨਾਮ ਦੇ ਪੁਲਿਸ ਵਾਲੇ ਨੇ ਆ ਕੇ ਮਾਈਕਲ ਨੂੰ ਉਸ ਦਿਨ ਦੀ ਵੀਡੀਓ ਫੁਟੇਜ ਦਿਖਾਈ। ਉਸ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ ਕਿ ਕਲੀਨ ਨੇ ਹੀ ਸਾਰਿਆਂ ਨੂੰ ਕੁੱਟਿਆ ਸੀ। ਮਾਈਕਲ ਜਾਣਦਾ ਸੀ ਕਿ ਕਲੀਨ ਡਿਆਂਡਾ ਤੇ ਉਹਦੀ ਦਾਦੀ ਦੇ ਕਾਫੀ ਕਰੀਬ ਹੈ, ਇਸ ਲਈ ਉਹਨੇ ਫਰੈਂਕ ਨੂੰ ਉਹਨਾਂ ਨੂੰ ਮਾਰਨ ਦੇ ਆਰਡਰ ਦਿੱਤੇ, ਪਰ ਕਲੀਨ ਨੂੰ ਜਿਉਂਦਾ ਫੜ ਕੇ ਉਹਦੇ ਸਾਹਮਣੇ ਲੈ ਕੇ ਆਉਣ ਨੂੰ ਕਿਹਾ। ਇਸ ਤੋਂ ਸਾਫ਼ ਜ਼ਾਹਿਰ ਸੀ ਕਿ ਉਸ ਇਲਾਕੇ ਦੀ ਪੁਲਿਸ ਵੀ ਮਾਈਕਲ ਦੇ ਇਸ਼ਾਰੇ ਉੱਤੇ ਨੱਚਦੀ ਸੀ। ਉੱਥੇ ਹੀ ਕਲੀਨ ਜਾਣਦਾ ਸੀ ਕਿ ਮਾਈਕਲ ਆਪਣੇ ਮੁੰਡੇ ਨਾਲ ਹੋਏ ਹਾਦਸੇ ਦਾ ਬਦਲਾ ਤਾਂ ਜ਼ਰੂਰ ਲਵੇਗਾ, ਇਸ ਲਈ ਉਹ ਡਿਆਂਡਾ ਤੇ ਉਹਦੀ ਦਾਦੀ ਨੂੰ ਲੈ ਕੇ ਫੌਰਨ ਸ਼ਹਿਰ ਤੋਂ ਦੂਰ ਨਿਕਲ ਗਿਆ। ਪਰ ਰਸਤੇ ਵਿੱਚ ਇੱਕ ਜਗ੍ਹਾ ਪੁਲਿਸ ਨੇ ਉਹਨੂੰ ਰੋਕਣ ਲਈ ਕਿਹਾ। ਫਿਰ ਕਲੀਨ ਨੇ ਖੁਦ ਨੂੰ ਪੁਲਿਸ ਦੇ ਹਵਾਲੇ ਕਰਨ ਦਾ ਸੋਚਿਆ ਤਾਂ ਕਿ ਡਿਆਂਡਾ ਤੇ ਉਸ ਦੀ ਦਾਦੀ ਦੀ ਜਾਨ ਬਚ ਸਕੇ। ਪਰ ਫੇਰ ਉਹਨੂੰ ਅਹਿਸਾਸ ਹੋਇਆ ਕਿ ਪੁਲਿਸ ਵੀ ਮਾਈਕਲ ਨਾਲ ਮਿਲੀ ਹੋਈ ਹੈ, ਇਸ ਲਈ ਉਹਨੇ ਇੱਕਦਮ ਰੇਸ ਦੱਬੀ ਤੇ ਉੱਥੋਂ ਭੱਜ ਗਿਆ। ਪੁਲਿਸ ਤੋਂ ਭੱਜਣ ਤੋਂ ਬਾਅਦ ਕਲੀਨ ਇੱਕ ਰੈਸਟੋਰੈਂਟ ਅੰਦਰ ਆ ਕੇ ਰੁਕਿਆ। ਜਦੋਂ ਡਿਆਂਡਾ ਤੇ ਉਹਦੀ ਦਾਦੀ ਅੰਦਰ ਗਏ ਤਾਂ ਕਲੀਨ ਨੇ ਉੱਥੇ ਖੜੀ ਇੱਕ ਗੱਡੀ ਦਾ ਤਾਲਾ ਤੋੜਿਆ ਤੇ ਉਹਦੇ ਵਿੱਚ ਭੱਜ ਕੇ ਪੁਲਿਸ ਤੋਂ ਬਚਣ ਦਾ ਪਲਾਨ ਬਣਾਇਆ। ਪਰ ਉਦੋਂ ਹੀ ਮਾਈਕਲ ਦੇ ਆਦਮੀਆਂ ਨੇ ਕਲੀਨ ਦੀ ਗੱਡੀ ਉੱਥੇ ਦੇਖ ਲਈ ਤੇ ਉਹ ਰੈਸਟੋਰੈਂਟ ਅੰਦਰ ਆ ਗਏ। ਡਿਆਂਡਾ ਤੇ ਐਥਲ ਨੇ ਵੀ ਉਹਨਾਂ ਨੂੰ ਦੇਖ ਲਿਆ ਸੀ, ਇਸ ਲਈ ਉਹ ਦੂਜੇ ਰਸਤੇ ਉੱਥੋਂ ਨਿਕਲਣ ਦੀ ਕੋਸ਼ਿਸ਼ ਕਰਨ ਲੱਗੇ। ਉਧਰ ਕਲੀਨ ਵੀ ਮਾਈਕਲ ਦੇ ਆਦਮੀਆਂ ਨੂੰ ਦੇਖ ਕੇ ਪਿੱਛੇ ਦੇ ਰਸਤੇ ਅੰਦਰ ਆ ਗਿਆ। ਫਿਰ ਅਚਾਨਕ ਉਹਨੇ ਉਹਨਾਂ ਸਾਰਿਆਂ ਨੂੰ ਮਾਰ ਦਿੱਤਾ। ਫਿਰ ਡਿਆਂਡਾ ਤੇ ਉਸ ਦੀ ਦਾਦੀ ਤੱਕ ਪਹੁੰਚਿਆ, ਜੋ ਸਟੋਰ ਅੰਦਰ ਲੁਕੀਆਂ ਹੋਈਆਂ ਸਨ। ਉਹਨਾਂ ਨੇ ਕਲੀਨ ਨੂੰ ਬੜੀ ਸਫਾਈ ਨਾਲ ਮਾਈਕਲ ਦੇ ਆਦਮੀਆਂ ਦਾ ਸਫਾਇਆ ਕਰਦੇ ਦੇਖ ਲਿਆ ਸੀ, ਇਸ ਲਈ ਆਖਰਕਾਰ ਕਲੀਨ ਨੂੰ ਸੱਚਾਈ ਦੱਸਣੀ ਪਈ। ਅਸਲ ਵਿੱਚ ਉਹ ਪਹਿਲਾਂ ਖੂੰਖਾਰ ਸੀਰੀਅਲ ਕਿੱਲਰ ਹੁੰਦਾ ਸੀ, ਪਰ ਜਦੋਂ ਉਹਦੀ ਬੇਟੀ ਦੀ ਮੌਤ ਹੋਈ ਤਾਂ ਉਹ ਸਭ ਛੱਡ ਕੇ ਸ਼ਹਿਰ ਤੋਂ ਦੂਰ ਆ ਗਿਆ। ਫਿਰ ਉਹਨੇ ਕੂੜਾ ਚੱਕਣ ਦਾ ਕੰਮ ਸ਼ੁਰੂ ਕਰ ਦਿੱਤਾ ਤਾਂ ਕਿ ਕਿਸੇ ਨੂੰ ਉਹਦੀ ਪਿਛਲੀ ਜ਼ਿੰਦਗੀ ਦੀ ਖਬਰ ਨਾ ਹੋਵੇ। ਖੈਰ, ਡਿਆਂਡਾ ਤੇ ਐਥਲ ਨੂੰ ਇੱਕ ਸੇਫ ਜਗ੍ਹਾ ਉੱਤੇ ਪਹੁੰਚਾ ਕੇ ਉਹ ਆਪਣੇ ਘਰ ਤੋਂ ਕੁਝ ਪੈਸੇ ਲੈਣ ਆਇਆ। ਫਿਰ ਉਸ ਨੇ ਆਪਣੇ ਦੋਸਤ ਦੀ ਦੁਕਾਨ ਤੋਂ ਕੁਝ ਹਥਿਆਰ ਖਰੀਦੇ, ਜਿਸ ਨਾਲ ਉਹ ਮਾਈਕਲ ਤੇ ਉਸ ਦੇ ਗੁੰਡਿਆਂ ਦੀ ਭੰਬੀਰੀ ਘੁਮਾ ਸਕੇ। ਫੇਰ ਫਰੈਂਕ ਨੇ ਮਾਈਕਲ ਨੂੰ ਦੱਸਿਆ ਕਿ ਕਲੀਨ ਕੋਈ ਆਮ ਬੰਦਾ ਨਹੀਂ, ਬਲਕਿ ਇੱਕ ਖੂੰਖਾਰ ਕਾਤਲ ਹੈ, ਜੋ ਕੁਝ ਸਾਲ ਪਹਿਲਾਂ ਤੱਕ ਅੰਡਰਵਰਲਡ ਅੰਦਰ ਮੌਤ ਦੇ ਫਰਿਸ਼ਤੇ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਉਦੋਂ ਹੀ ਉਹਨੂੰ ਕਲੀਨ ਨੇ ਫੋਨ ਕਰਕੇ ਕਿਹਾ ਕਿ ਉਹ ਛੇਤੀ ਉਹਦੇ ਝੱਗੇ ਦਾ ਮੇਚ ਲੈਣ ਆ ਰਿਹਾ ਹੈ। ਹੁਣ ਮਾਈਕਲ ਦਾ ਅੰਤ ਕਰੀਬ ਸੀ, ਇਸ ਲਈ ਉਹਨੇ ਫੌਰਨ ਆਪਣੇ ਛਪਰੀ ਬੰਦਿਆਂ ਨੂੰ ਹਥਿਆਰਾਂ ਨਾਲ ਇਕੱਠਾ ਕਰ ਲਿਆ। ਉਧਰ ਕਲੀਨ ਵੀ ਆਪਣੇ ਹਥਿਆਰ ਤਿਆਰ ਕਰਕੇ ਕੂੜੇ ਵਾਲੇ ਟਰੱਕ ਵਿੱਚ ਮਾਈਕਲ ਦੇ ਘਰ ਲਈ ਨਿਕਲ ਗਿਆ।
ਫਿਰ ਉਸਨੇ ਬਿਨਾਂ ਕਿਸੇ ਵਾਰਨਿੰਗ ਦੇ ਸਿੱਧਾ ਜਾ ਕੇ ਮਾਈਕਲ ਦੇ ਘਰ ਟਰੱਕ ਵਾੜ ਦਿੱਤਾ, ਜਿਸ ਨਾਲ ਬਿਜਲੀ ਚਲੀ ਗਈ ਤੇ ਚਾਰੇ ਪਾਸੇ ਹਨੇਰਾ ਹੋ ਗਿਆ। ਪਰ ਹਨੇਰੇ ਵਿੱਚ ਵੀ ਕਲੀਨ ਨੇ ਬੜੀ ਸਫਾਈ ਨਾਲ ਮਾਈਕਲ ਦੇ ਸਾਰੇ ਮੁਸਟੰਡਿਆਂ ਨੂੰ ਇੱਕ ਇੱਕ ਕਰਕੇ ਉੱਪਰ ਭੇਜ ਦਿੱਤਾ। ਫਿਰ ਜਦੋਂ ਉਹ ਮਾਈਕਲ ਨੂੰ ਲੱਭ ਰਿਹਾ ਸੀ ਤਾਂ ਅਚਾਨਕ ਮਾਈਕਲ ਨੇ ਵਾਰ ਕਰਕੇ ਉਹਨੂੰ ਹੈਰਾਨ ਕਰ ਦਿੱਤਾ। ਉਹਨਾਂ ਦੋਨਾਂ ਵਿੱਚ ਪੂਰੀ ਲੜਾਈ ਹੋਈ, ਪਰ ਕਲੀਨ ਨੇ ਛੇਤੀ ਹੀ ਉਹਨੂੰ ਕਲੀਨ ਕਰ ਦਿੱਤਾ। ਜਿਵੇਂ ਹੀ ਉਹ ਮਾਈਕਲ ਨੂੰ ਮਾਰਨ ਵਾਲਾ ਸੀ, ਉਦੋਂ ਹੀ ਮਿੱਕੀ ਬਾਹਰ ਆ ਗਿਆ ਤੇ ਉਹਨੇ ਕਲੀਨ ਉੱਤੇ ਬੰਦੂਕ ਤਾਣ ਦਿੱਤੀ। ਉਹਨੂੰ ਦੇਖ ਮਾਈਕਲ ਤਾਂ ਖੁਸ਼ ਹੋ ਗਿਆ, ਕਿਉਂਕਿ ਉਹਨੂੰ ਲੱਗਿਆ ਕਿ ਮਿੱਕੀ ਕਲੀਨ ਨੂੰ ਮਾਰ ਦੇਵੇਗਾ, ਪਰ ਮਿੱਕੀ ਨੇ ਆਪਣੇ ਬਾਪ ਦੇ ਹੀ ਗੋਲੀਆਂ ਠੋਕ ਦਿੱਤੀਆਂ। ਇਸ ਤੋਂ ਬਾਅਦ ਉਹਨੇ ਕਲੀਨ ਉੱਤੇ ਵੀ ਬੰਦੂਕ ਚਲਾਈ, ਪਰ ਉਹਦੀ ਬੰਦੂਕ ਵਿੱਚ ਗੋਲੀਆਂ ਖਤਮ ਹੋ ਗਈਆਂ ਸਨ ਤੇ ਇਸ ਤਰ੍ਹਾਂ ਕਲੀਨ ਉੱਥੋਂ ਬਚ ਕੇ ਨਿਕਲ ਗਿਆ। ਆਖਰਕਾਰ ਆਪਾਂ ਡਿਆਂਡਾ ਨੂੰ ਦੇਖਦੇ ਹਾਂ ਜੋ ਸੜਕ ਤੇ ਸਾਈਕਲ ਚਲਾ ਰਹੀ ਸੀ। ਹੁਣ ਉਹਨਾਂ ਦਾ ਸ਼ਹਿਰ ਕਲੀਨ ਕਰਕੇ ਗੈਂਗਸਟਰ ਤੇ ਲਫੰਗਿਆਂ ਤੋਂ ਆਜ਼ਾਦ ਹੋ ਗਿਆ ਸੀ। ਉਦੋਂ ਹੀ ਡਿਆਂਡਾ ਇੱਕ ਪਲ ਲਈ ਰੁਕੀ ਤੇ ਹੱਸਣ ਲੱਗੀ, ਕਿਉਂਕਿ ਸਾਹਮਣੇ ਤੋਂ ਕਲੀਨ ਆਪਣੇ ਕੂੜੇ ਦੇ ਟਰੱਕ ਉੱਤੇ ਆ ਰਿਹਾ ਸੀ। ਸੋ ਦੋਸਤੋ, ਇਹ ਸੀ ਫਿਲਮ ਕਲੀਨ ਦੀ ਕਹਾਣੀ। ਸੋ ਐਸੇ ਤਰ੍ਹਾਂ ਦੀ ਫਿਲਮ ਲੈ ਕੇ ਫੇਰ ਤੁਹਾਨੂੰ ਮਿਲਾਂਗੇ। ਉਦੋਂ ਤੱਕ ਲਈ ਜ਼ਿੰਦਗੀ ਜ਼ਿੰਦਾਬਾਦ।